ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਜ਼ਿਆਦਾ ਖਾਸ ਹੈ ਜੀ, ਕਿਉਂਕਿ ਕੱਲ ਦਿਨ ਵੀਰਵਾਰ ਹੈ ਤੇ ਕੱਲ ਵੀਰਵਾਰ ਦੇ ਦਿਨ ਬਹੁਤ ਖਾਸ ਕਰਮ ਕੀਤੇ ਜਾਣੇ ਨੇ। ਸੋ ਖਾਸ ਕਰਕੇ ਲੱਖ ਦਾਤਾ ਪੀਰ ਦੇ ਜੋ ਇਹ ਦਿਨ ਚੱਲ ਰਹੇ, ਸੇਵਾ ਚੱਲ ਰਹੀ ਹੈ ਜੀ, ਇਹਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰੋ। ਸੋ ਜਿੱਦਾਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਪਿੰਡ ਕਿਸੇ ਦੇ ਚੌਂਕੀਆਂ ਨਹੀਂ ਲੱਗਦੀਆਂ, ਚੌਂਕੀਆਂ ਬਾਰੇ ਨਹੀਂ ਪਤਾ, ਸੋ ਇਹ ਨਹੀਂ ਸੋਚਣਾ ਹੈ ਕਿ ਸਾਨੂੰ ਇਹਦੇ ਬਾਰੇ ਨਹੀਂ ਪਤਾ ਹੈ, ਸਾਡੇ ਚੌਂਕੀਆਂ ਦਾ ਤਿਉਹਾਰ ਨਹੀਂ ਮਨਾਇਆ ਜਾਂਦਾ। ਸੋ ਬਸ ਸਿਰਫ ਤੁਸੀਂ ਇੰਨੀ ਕੋਸ਼ਿਸ਼ ਕਰਨੀ ਆ ਕਿ ਪੀਰ ਦੀ ਸੇਵਾ ਤਾਂ ਕਰਦੇ ਆ, ਬਸ ਫਿਰ ਪੀਰ ਦੀ ਸੇਵਾ ਕਰਦੇ ਹੋ ਤਾਂ ਆਹ ਜੋ ਕੁਝ ਦਿਨ ਚੱਲ ਰਹੇ ਇਹਨਾਂ ਦੇ ਵਿੱਚ ਵੱਧ ਚੜ੍ਹ ਕੇ ਕਰਮ ਕਰੋ ਜੀ। ਲੱਖ ਦਾਤਾ ਪੀਰ ਦੇ ਦਿਨ ਹੈ, ਉਹਨਾਂ ਦੀਆਂ ਚੌਂਕੀਆਂ ਚੱਲ ਰਹੀਆਂ, ਬਹੁਤ ਸਾਰੀਆਂ ਰੂਹਾਂ ਆਪੋ ਆਪਣੇ ਢੰਗ ਨਾਲ ਕਰਮ ਕਰ ਰਹੀਆਂ ਹੈ ਜੀ। ਖੁਦ ਵੀ ਕਰੋ, ਕੱਲ੍ਹ ਵੀਰਵਾਰ ਦਾ ਦਿਨ ਆ, ਹੋ ਸਕੇ ਤਾਂ ਚੰਗਾ ਕਰਮ ਜ਼ਰੂਰ ਕਰਨਾ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ।
ਤੇ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਇੱਥੇ ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਨੀਆਂ ਕਿਉਂਕਿ ਕਮੈਂਟਾਂ 'ਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਪੰਦਰਾਂ ਸੋਲਾਂ ਸਾਲ ਤੋਂ ਸੇਵਾ ਕਰਦੇ ਹਾਂ, ਪਰ ਮਨ ਫਿਰ ਵੀ ਨਹੀਂ ਟਿਕਦਾ, ਇੱਕ ਹੀ ਜਗ੍ਹਾ ਤੇ ਚਿਰਾਗ ਰੋਸ਼ਨ ਕਰਨ ਜਾਂਦੇ ਹਾਂ ਅਤੇ ਜਦੋਂ ਵੀ ਕੋਈ ਕੰਮ ਬਣਦਾ ਹੈ ਤਾਂ ਅਸੀਂ ਮਾਲਕ ਦਾ ਸ਼ੁਕਰਾਨਾ ਕਰੀਦਾ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਕਹਿੰਦੇ ਕਿ ਦੁੱਖ ਦੂਰ ਨਹੀਂ ਹੁੰਦੇ ਅਤੇ ਕੋਈ ਕੰਮ ਵੀ ਚੱਜ ਨਾਲ ਬਣਦਾ ਨਹੀਂ। ਸੋ ਦੇਖੋ ਜੀ, ਇੱਕ ਦਰ 'ਤੇ ਹੋ ਕੇ ਬਹਿਣਾ ਬਹੁਤ ਚੰਗੀ ਗੱਲ ਹੈ, ਪਰ ਕਿਤੇ ਨਾ ਕਿਤੇ ਇੱਕ ਗੱਲ ਦਾ ਧਿਆਨ ਰੱਖਿਆ ਕਰੋ ਕਿ ਬਾਹਰ ਤਾਂ ਆਪਾਂ ਮੰਨਦੇ ਹਾਂ, ਠੀਕ ਆ, ਘਰ ਵਿੱਚ ਦਰਬਾਰ ਨਹੀਂ ਪਹਿਲਾਂ ਤੋਂ ਠੀਕ ਹੈ, ਬਾਹਰ ਸੇਵਾ ਤੁਸੀਂ ਪੀਰਾਂ ਫਕੀਰਾਂ ਦੀ ਕਰਦੇ ਹੋ। ਜਿਨ੍ਹਾਂ ਦੇ ਜੱਦੀ ਦਰਬਾਰ ਘਰ ਵਿੱਚ ਹੁੰਦੇ ਨੇ ਉਹ ਤਾਂ ਫਿਰ ਘਰ ਵਿੱਚ ਹੀ ਦਰਬਾਰ ਮੰਨਣਾ ਪੈਂਦਾ ਹੈ ਜੀ। ਸੋ ਇਹ ਵੀ ਰੁੰਨ ਹੋ ਜਾਂਦੀ ਹੈ। ਜੇਕਰ ਨਹੀਂ ਹੈ, ਪਹਿਲਾਂ ਤੋਂ ਬਾਹਰ ਹੀ ਸੇਵਾ ਕਰਦੇ ਹੋ, ਜਿਸ ਵੀ ਦਰਗਾਹ 'ਤੇ ਜਾਂਦੇ ਹੋ ਸੇਵਾ ਉੱਥੇ ਕਰੀ ਜਾਓ, ਪਰ ਨਾਲ ਦੀ ਨਾਲ ਆਪਣੇ ਬਜ਼ੁਰਗਾਂ ਨੂੰ ਯਾਦ ਰੱਖੋ, ਬਜ਼ੁਰਗਾਂ ਦੀ ਸੇਵਾ ਜ਼ਰੂਰ ਕਰੋ, ਜਾਣੀ ਕਿ ਜਠੇਰਿਆਂ ਦੀ। ਜਠੇਰਿਆਂ ਦੀ ਜਦ ਆਪਾਂ ਕਈਆਂ ਨੂੰ ਬਹੁਤਾ ਨਹੀਂ ਪਤਾ ਹੁੰਦਾ, ਸੋ ਕਈਆਂ ਨੂੰ ਪਤਾ ਵੀ ਹੈ ਇਹਨਾਂ ਗੱਲਾਂ ਬਾਰੇ ਕਿ ਜੋ ਆਪਣਾ ਗੋਤ ਹੁੰਦਾ ਆ, ਗੋਤ ਦੇ ਵਿੱਚ ਇੱਕ ਦਰਬਾਰ ਬਣਿਆ ਜਾਂਦਾ ਆ, ਜਠੇਰੇ ਕਿਹਾ ਜਾਂਦਾ, ਜਠੇਰੇ ਬੜੇ ਵਡੇਰੇ, ਕੋਈ ਪਿੱਤਰ ਕਹਿ ਕੇ ਬੁਲਾਉਂਦਾ ਹੈ। ਸੋ ਉਹਨਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਸਾਲ 'ਚ ਇੱਕ ਵਾਰ ਹੀ ਚਾਹੇ ਯਾਦ ਕਰੋ ਅਤੇ ਘਰ ਵਿੱਚ ਬਜ਼ੁਰਗਾਂ ਨੂੰ ਦਿਲ ਵਿੱਚ ਯਾਦ ਕਰਦੇ ਰਹਿਣਾ ਚਾਹੀਦਾ ਹੈ ਜੀ। ਸੋ ਉਹਨਾਂ ਦਾ ਸ਼ੁਕਰਾਨਾ, ਧੰਨਵਾਦ, ਉਹਨਾਂ ਅੱਗੇ ਵੀ ਅਰਦਾਸ ਬੇਨਤੀ। ਸਿਰਫ ਇਹ ਨਹੀਂ ਹੈ ਕਿ ਘਰ ਦਾ ਕੋਈ ਬਜ਼ੁਰਗ
ਸਰੀਰ ਛੱਡ ਗਿਆ ਹੈ ਤੇ ਉਹਦਾ ਨਾਮ ਲੈਣਾ, ਉਹਦਾ ਨਗਮਾ ਪਾਉਣਾ, ਸੋ ਇਸ ਤਰ੍ਹਾਂ ਨਹੀਂ, ਸਿਰਫ ਜਠੇਰੇ ਬੜੇ ਵਡੇਰਿਆਂ ਦਾ ਨਾਮ ਲੈ ਕੇ ਯਾਦ ਕਰਨਾ। ਜਦੋਂ ਵੀ ਯਾਦ ਕਰਨਾ, ਜੋ ਵੀ ਤੁਸੀਂ ਗੋਤਰ 'ਚ ਪਿੱਤਰ ਕਹਿੰਦੇ ਹੋ ਜਾਂ ਜੋ ਵੀ ਕਹਿੰਦੇ ਹੋ, ਸੋ ਉਹਨਾਂ ਨੂੰ ਹਮੇਸ਼ਾ ਬਜ਼ੁਰਗ ਕਹਿ ਕੇ ਯਾਦ ਕੀਤਾ ਜਾਂਦਾ ਆ। ਸੋ ਇਹ ਨਹੀਂ ਆਪਾਂ ਕਹਿੰਦੇ ਕਿ ਘਰ ਚੋਂ ਕੋਈ ਚਲਾ ਗਿਆ ਤੇ ਉਹਨੂੰ ਯਾਦ ਕਰਨਾ ਹੈ। ਸੋ ਜਦੋਂ ਅਸੀਂ ਜਠੇਰਿਆਂ ਦਾ ਨਗਮਾ ਪਾਉਂਦੇ ਹਾਂ, ਪਿੱਤਰ ਕਹਿ ਕੇ ਯਾਦ ਕੀਤਾ ਜਾਂਦਾ, ਸੋ ਉਸ ਤਰੀਕੇ ਦੇ ਨਾਲ ਯਾਦ ਕਰਨਾ ਆ।
ਜਾਂ ਫਿਰ
ਸੋ ਕਈ ਵਾਰ ਕੀ ਹੁੰਦਾ ਆ, ਅਸੀਂ ਬਾਹਰ ਸੇਵਾ ਤਾਂ ਕਰਦੇ ਹਾਂ, ਪਰ ਜੋ ਅਸਲ ਹੈ ਮਾਪਾ ਹੈ, ਜਿਹਦੀ ਕੁੱਲ ਚੋਂ ਆਪਾਂ ਜਨਮ ਲਿਆ ਹੈ, ਉਹਨਾਂ ਨੂੰ ਭੁਲਾ ਦਿੰਦੇ ਹਾਂ, ਫਿਰ ਉਹ ਰੁੰਨ ਨਿਕਲ ਜਾਂਦੀ ਆ। ਸੋ ਇਸ ਕਰਕੇ ਬਜ਼ੁਰਗਾਂ ਨੂੰ ਯਾਦ ਜ਼ਰੂਰ ਰੱਖਿਆ ਕਰੋ। ਫਿਰ ਬਜ਼ੁਰਗ ਐਸੀ ਪਾਵਰ ਹੈ ਕਿ ਉਹ ਜਿੱਥੇ ਵੀ ਤੁਸੀਂ ਜਿਨ੍ਹਾਂ ਦੀ ਵੀ ਸੇਵਾ ਕਰਦੇ ਹੋ, ਉਹਨਾਂ ਅੱਗੇ ਅਰਦਾਸ ਕਰਕੇ ਸੇਵਾ ਨੂੰ ਕਬੂਲ ਕਰਾ ਦਿੰਦੇ। ਕਈ ਵਾਰੀ ਇਨਸਾਨ ਦੀ ਸੇਵਾ ਪੂਰੀ ਹੁੰਦੀ ਆ, ਪੀਰ ਫਕੀਰ ਵੀ ਉਹਨਾਂ ਚੱਕਰ ਨਹੀਂ ਕੁਝ ਦੇ ਸਕਦੇ ਜਿੰਨਾ ਚਿਰ ਘਰ ਦੇ ਬਜ਼ੁਰਗ ਨਾਰਾਜ਼ ਹੋਣਗੇ। ਸੋ ਉਹਨਾਂ ਨੇ ਤਾਂ ਉਹਨਾਂ ਦਾ ਦੇਖਣਾ ਹੈ, ਉਹਨਾਂ ਦੀ ਸੁਣਨੀ ਆ, ਚਾਹੇ ਤੁਸੀਂ ਉਹ ਆਪਾਂ ਨੂੰ ਨਹੀਂ ਦਿਸਦੇ ਜੋ ਸਾਡੇ ਬਜ਼ੁਰਗ ਨੇ, ਜਠੇਰੇ ਨੇ, ਪਰ ਜਿਨ੍ਹਾਂ ਦੀ ਇਹ ਸੇਵਾ ਕਰਦੇ ਉਹ ਤਾਂ ਇਹ ਗੱਲਾਂ ਨੂੰ ਸਭ ਸਮਝਦੇ ਆ, ਉਹ ਕਿਸੇ ਦਾ ਹੱਕ ਨਹੀਂ ਰੱਖਦੇ। ਸੋ ਪੀਰ ਫਕੀਰ ਵੀ ਮਜਬੂਰ ਹੋ ਜਾਂਦੇ, ਕਿਉਂਕਿ ਬਜ਼ੁਰਗਾਂ ਦੀ, ਜਠੇਰਿਆਂ ਦੀ ਇੰਨੀ ਪਾਵਰ ਹੁੰਦੀ ਆ, ਇਹ ਮੋਹਰੇ ਖੜ੍ਹ ਜਾਂਦੇ ਆ, ਪੀਰਾਂ ਫਕੀਰਾਂ ਅੱਗੇ ਵੀ ਖੜ੍ਹ ਜਾਂਦੇ ਹੈ ਆਪਣਾ ਹੱਕ ਲੈਣ ਲਈ, ਅਤੇ ਮਜਬੂਰਨ ਉੱਥੇ ਫਿਰ ਪੀਰ ਵੀ ਸਾਡੀ ਅਰਦਾਸ ਨੂੰ ਕਬੂਲ ਨਹੀਂ ਕਰ ਸਕਦੇ, ਕਿਰਪਾ ਹੁੰਦੀ ਹੈ ਉਹਨਾਂ ਦੀ। ਸੋ ਬਸ ਇੰਨਾ ਕੁ ਹੈ ਕਿ ਇੰਨਾ ਕੁ ਕਰਮ ਕਰਨਾ ਜ਼ਰੂਰੀ ਹੈ ਕਿ ਬਜ਼ੁਰਗਾਂ ਨੂੰ ਯਾਦ ਰੱਖੋ। ਜੋ ਤੁਸੀਂ ਬਜ਼ੁਰਗ ਖੁਸ਼ ਕਰ ਲਿਆ, ਆਪਣੀ ਕੁੱਲ ਨੂੰ ਯਾਦ ਕਰ ਲਿਆ, ਅਤੇ ਪੀਰਾਂ ਫਕੀਰਾਂ ਨੇ ਵੀ ਉੱਥੇ ਹਾਮੀ ਭਰ ਦੇਣੀ। ਫਿਰ ਉਹ ਬਜ਼ੁਰਗ ਪੀਰਾਂ ਅੱਗੇ ਅਰਦਾਸ ਕਰਕੇ ਤੁਹਾਡੀ ਅਰਦਾਸ ਨੂੰ ਕਬੂਲ ਕਰਾ ਦਿੰਦੇ ਨੇ। ਬਜ਼ੁਰਗਾਂ ਦੀ, ਜਠੇਰਿਆਂ ਦੀ ਪਾਵਰ ਬਹੁਤ ਵੱਡੀ ਹੁੰਦੀ ਹੈ ਜੀ। ਜਦੋਂ ਮਾਪਾ ਮੰਨ ਜਾਵੇ ਤੇ ਬਾਹਰੋਂ ਵੀ ਖੈਰ ਪੈ ਜਾਂਦੀ, ਬਾਹਰਲਾ ਵੀ ਸਾਥ ਦੇ ਦਿੰਦਾ ਹੈ। ਜਿੱਥੇ ਮਾਪਿਆਂ ਦਾ ਅਸੀਂ ਨਹੀਂ ਸਾਥ ਦਿੰਦੇ ਤੇ ਮਾਪਾ ਸਾਡਾ ਸਾਥ ਨਹੀਂ ਦੇਗਾ, ਤੇ ਕਿਸੇ ਨੇ ਬਾਹਰਲੇ ਨੇ ਵੀ ਹੈਲਪ ਨਹੀਂ ਕਰਨੀ। ਅਸੀਂ ਦੁਨਿਆਵੀ ਹਿਸਾਬ ਨਾਲ ਵੀ ਦੇਖਦੇ ਹਾਂ, ਜੇਕਰ ਮਾਂ ਪਿਓ ਘਰ ਚੋਂ ਕੱਢ ਦੇਣ ਬੱਚੇ ਨੂੰ ਤਾਂ ਕੋਈ ਨਹੀਂ ਝੱਲਦਾ, ਜੇਕਰ ਮਾਂ ਪਿਓ ਅਪਣਾਉਂਦੇ ਆ ਤੇ ਹਰ ਕੋਈ ਸਲਾਹ ਦੇਣ ਲਈ ਆ ਜਾਂਦਾ ਆ। ਸੋ ਇਸੇ ਤਰ੍ਹਾਂ ਇਹ ਜੋ ਅਸੀਂ ਪਰਮਾਤਮਾ ਨਾਲ, ਪੀਰਾਂ ਫਕੀਰਾਂ ਨਾਲ ਪਿਆਰ ਪਾਉਂਦੇ ਹਾਂ, ਇਹੀ ਰਿਸ਼ਤੇ ਸਭ ਹੁੰਦੇ ਨੇ, ਸਿਰਫ ਸਾਨੂੰ ਇਹ ਨਜ਼ਰ ਨਹੀਂ ਆਉਂਦੇ, ਇਸ ਕਰਕੇ ਅਸੀਂ ਇਹਨਾਂ ਗੱਲਾਂ ਨੂੰ ਕਈ ਵਾਰ ਸਮਝ ਨਹੀਂ ਪਾਉਂਦੇ। ਸੋ ਇਸ ਕਰਕੇ ਜੀ ਇੱਥੇ ਜੇਕਰ ਲੱਗਦਾ ਹੈ ਕਿ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਫਿਰ ਵੀ ਰੁਕਾਵਟ ਆ ਰਹੀ ਹੈ, ਤਾਂ ਫਿਰ ਇਹ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਹਰਪ੍ਰੀਤ ਕੌਰ ਜਲੰਧਰ ਤੋਂ, ਜਿੰਨਾ ਚੱਕਰ ਵੀਡੀਓ ਨਾ ਆਵੇ ਅਸੀਂ ਪੂਰੀ ਵੀਡੀਓ ਸੁਣਦੇ ਹਾਂ ਹਰ ਰੋਜ਼, ਕਹਿੰਦੇ ਉਨਾ ਚੱਕਰ ਨੀਂਦ ਨਹੀਂ ਆਉਂਦੀ।
ਸੋ ਬਹੁਤ ਸਾਰੇ ਕਮੈਂਟ ਇਹੋ ਜਿਹੇ ਆਉਂਦੇ ਨੇ ਜੀ, ਕਾਫੀਆਂ ਨੇ ਕਮੈਂਟ ਇਹੋ ਜਿਹੇ ਕੀਤੇ ਹੋਏ ਆ ਕਿ ਸਾਨੂੰ ਦੀਦੀ ਜੀ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ, ਵੀਡੀਓ ਨਾ ਆਵੇ ਤਾਂ ਮਨ ਨੂੰ ਚੈਨ ਨਹੀਂ ਆਉਂਦੀ। ਸੋ ਵੀਡੀਓ ਸੁਣ ਕੇ ਮਨ ਨੂੰ ਸਕੂਨ ਆ ਜਾਂਦਾ ਹੈ। ਸੋ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਸੋ ਬਾਕੀ ਵਡਿਆਈ ਉਹ ਪਰਮਾਤਮਾ ਦੀ ਕਰਿਆ ਕਰੋ ਜਿਹਦੀ ਗੱਲ ਸੁਣ ਕੇ ਤੁਹਾਨੂੰ ਆਨੰਦ ਆਉਂਦਾ ਹੈ। ਸੋ ਆਪਣੇ ਪੀਰੋ ਮੁਰਸ਼ਿਦ ਦਾ ਧੰਨਵਾਦ ਕਰਿਆ ਕਰੋ ਕਿ ਮਾਲਕਾ ਤਾਂ ਸਾਨੂੰ ਚੰਗੇ ਪਾਸੇ ਲਾਇਆ, ਸਾਨੂੰ ਚੰਗਾ ਗਿਆਨ ਸੁਣਨ ਨੂੰ ਮਿਲਦਾ ਆ।
ਤਾਂ ਹੋਰ ਵੀ ਜ਼ਿਆਦਾ ਕਿਰਪਾ ਹੁੰਦੀ ਹੈ ਜੀ। ਸੋ ਸਾਨੂੰ ਵੀ ਹੌਸਲਾ ਬਹੁਤ ਜ਼ਿਆਦਾ ਮਿਲਦਾ ਕਿ ਸਾਡਾ ਮਾਲਕ ਸਾਡੀ ਇੰਨੀ ਵਡਿਆਈ ਤੁਹਾਡੇ ਥਰੂ ਕਰਾ ਰਿਹਾ, ਕਿਉਂਕਿ ਪਰਮਾਤਮਾ ਕਿਤੇ ਬਾਹਰ ਨਹੀਂ, ਇਨਸਾਨਾਂ 'ਚ ਵੱਸਦਾ ਹੈ ਅਤੇ ਤੁਹਾਡੇ ਥਰੂ ਹੀ ਇਹੋ ਜਿਹੇ ਮੈਸੇਜ ਜੋ ਕਰਾਏ ਜਾ ਰਹੇ ਆ, ਸਿਰਫ ਉਹ ਮਾਲਕ ਹੀ ਕਰਾ ਸਕਦਾ, ਉਹਦੇ ਹੁਕਮ ਤੋਂ ਬਗੈਰ ਕੁਛ ਵੀ ਨਹੀਂ ਜੀ। ਸੋ ਉਹ ਵਡਿਆਈ ਕਰਾਉਣ ਵਾਲਾ ਹੈ, ਉਹ ਕਦਰ ਪਵਾਉਣ ਵਾਲਾ ਹੈ ਜੀ, ਅਤੇ ਤੁਸੀਂ ਪਾ ਰਹੇ ਹੋ। ਸੋ ਹਮੇਸ਼ਾ ਹੀ ਪਰਮਾਤਮਾ ਦੀ ਸੇਵਾ ਕਰੋ, ਆਪਣੇ ਪੀਰੋ ਮੁਰਸ਼ਿਦ ਨੂੰ ਦਿਲੋਂ ਜਾਨੋਂ ਇੱਕ ਹੋ ਕੇ ਮੰਨੋ। ਸੋ ਜਦੋਂ ਤੁਸੀਂ ਜੀਅ ਲਗਾ ਕੇ, ਮਨ ਲਗਾ ਕੇ ਸੇਵਾ ਕਰਦੇ ਹੋ ਤਾਂ ਮਾਲਕ ਬਹੁਤ ਖੁਸ਼ ਹੁੰਦਾ ਹੈ। ਹਰ ਇੱਕ ਗੱਲ ਦਾ ਜਵਾਬ ਆਪ ਹੀ ਦੇ ਦਿੰਦਾ, ਕਿਤੇ ਬਾਹਰ ਪੁੱਛਣ ਦੀ ਜ਼ਰੂਰਤ ਨਹੀਂ ਪੈਂਦੀ। ਸੋ ਮੁਸ਼ਕਲ ਚਾਹੇ ਜਿੱਡੀ ਮਰਜ਼ੀ ਵੱਡੀ ਆ ਜਾਵੇ, ਕਦੇ ਵੀ ਬਾਹਰ ਭਟਕੋ ਨਾ, ਇੱਕ ਦੇ ਦਰ 'ਤੇ ਹੋ ਕੇ ਬਹਿਣਾ ਹੈ ਤਾਂ ਸਿਦਕ ਦੇ ਨਾਲ ਸੇਵਾ ਕਰਨੀ ਆ, ਵਿਸ਼ਵਾਸ ਰੱਖ ਕੇ ਕਰਨੀ, ਖੈਰ ਜ਼ਰੂਰ ਪਾਉਂਦਾ ਹੈ ਮਾਲਕ, ਉਹ ਤਾਂ ਧੁਰੋਂ ਵੀ ਟੁੱਟੀਆਂ ਜਿਹੜੀਆਂ ਗੰਢ ਦਿੰਦਾ ਹੈ। ਸੋ ਇਹੋ ਜਿਹਾ ਹੈ ਪਰਮਾਤਮਾ। ਪੀਰ ਫਕੀਰ ਬਹੁਤ ਕਰਨੀ ਦੇ ਮਾਲਕ ਆ, ਗਿਆਰ੍ਹਵੀਂ ਵਾਲੀ ਸਰਕਾਰ, ਲੱਖ ਦਾਤਾ ਪੀਰ ਮੋਇਆਂ 'ਚ ਜਾਨਾਂ ਪਾ ਦਿੰਦੇ ਨੇ। ਇਹ ਗੱਲਾਂ ਸੁਣੀਆਂ ਸੀ, ਅਜਮਾਈਆਂ ਵੀ ਹੈ, ਦੇਖੀਆਂ ਵੀ ਹੈ। ਸੋ ਆਪ ਸਭ ਨੂੰ ਵੀ ਕਹਿੰਦੇ ਆ ਕਿ ਉਹ ਮਾਲਕ ਦਾ ਸ਼ੁਕਰਾਨਾ ਕਰਦੇ ਰਿਹਾ ਕਰੋ, ਸੇਵਾ ਮਨ ਲਗਾ ਕੇ ਕਰੋ ਤਾਂ ਉਹਨਾਂ ਦੇ ਘਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ, ਉਹ ਬਿਨਾਂ ਮੰਗੇ ਦਾਤਾਂ ਦੇ ਦਿੰਦਾ ਹੈ ਮਾਲਕ।
ਸੋ ਸਿਰਫ ਪਹਿਚਾਨਣ ਦੀ ਜ਼ਰੂਰਤ ਆ, ਮਾਲਕ ਦੀ ਕਿਰਪਾ ਨੂੰ ਮਹਿਸੂਸ ਕਰਨ ਦੀ ਜ਼ਰੂਰਤ ਆ। ਸੋ ਜਿਹਦੀ ਅੰਦਰੋਂ ਉਹ ਪਰਮਾਤਮਾ ਨਾਲ ਲੱਗ ਜਾਂਦੀ ਹੈ, ਸੋ ਬਾਹਰ ਕੋਈ ਕੁਛ ਕਹਿੰਦਾ ਰਵੇ ਪਰ ਅੰਦਰ ਜਾਣਦਾ ਹੈ ਉਹਦਾ ਕਿ ਮੈਂ ਸੱਚਾ ਹਾਂ, ਸਾਫ਼ ਹਾਂ, ਕਿਸੇ ਦੀ ਪਰਵਾਹ ਨਹੀਂ, ਸਿਰਫ ਮੈਨੂੰ ਮੇਰਾ ਮਾਲਕ ਰਾਜੀ ਚਾਹੀਦਾ ਆ। ਤਾਂ ਉਹਦੇ ਨਾਲ ਤਾਂ ਸਿਰਫ ਇੱਦਾਂ ਉਹ ਮਾਲਕ ਗੱਲ ਕਰਦਾ ਹੈ ਜਿਵੇਂ ਮਾਪਾ ਬੱਚਿਆਂ ਦੇ ਨਾਲ ਤਾਂ ਬੱਚੇ ਮਾਪਿਆਂ ਨਾਲ ਗੱਲ ਕਰਦੇ ਆ। ਸੋ ਬਹੁਤ ਹੀ ਆਨੰਦ ਆਉਂਦਾ ਹੈ, ਬਹੁਤ ਸਕੂਨ ਮਿਲਦਾ ਹੈ। ਇਹੋ ਜਿਹੀ ਸੇਵਾ, ਇਹੋ ਜਿਹਾ ਪਿਆਰ ਉਹ ਮਾਲਕ ਨਾਲ ਪਾ ਕੇ ਦੇਖੋ ਜੀ, ਅਤੇ ਬਹੁਤ ਗੱਲਾਂ ਦੇ ਜਵਾਬ ਮਿਲਣਗੇ, ਬਹੁਤ ਰੌਲੇ ਤੁਹਾਡੇ ਅੰਦਰਲੇ ਜੋ ਉਹ ਖਤਮ ਹੋ ਜਾਣਗੇ ਜੀ। ਸੋ ਹੁਣ ਇੱਥੇ ਮਾਫੀ ਚਾਹੁੰਦੇ ਹਾਂ ਜੀ, ਵੀਡੀਓ ਕਾਫੀ ਲੰਬੀ ਹੋ ਗਈ ਹੈ। ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਕੱਲ੍ਹ ਦੇ ਦਿਨ ਕਰਮ ਕੁਝ ਜ਼ਰੂਰ ਕਰ ਲਓ ਜੀ।
ਸੋ ਵੀਡੀਓ ਜੇਕਰ ਹਜੇ ਤੱਕ ਲਾਈਕ ਨਹੀਂ ਕੀਤੀ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਤੁਹਾਡਾ ਇੱਕ ਲਾਈਕ ਸਾਡੀ ਹਿੰਮਤ ਵਧਾਉਂਦਾ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਕਿਸੇ ਹੋਰ ਰੂਹ ਦਾ ਵੀ ਤੁਹਾਡੀ ਵਜ੍ਹਾ ਨਾਲ ਭਲਾ ਹੋ ਸਕੇ। ਸੋ ਚੰਗੇ ਕਰਮ ਜਿੰਨੇ ਹੋ ਸਕਦੇ ਜ਼ਿੰਦਗੀ ਵਿੱਚ ਕਰ ਲਓ, ਕਿਉਂਕਿ ਵਾਰ-ਵਾਰ ਮੌਕਾ ਪਰਮਾਤਮਾ ਨਹੀਂ ਦਿੰਦਾ। ਜੇਕਰ ਕੋਈ ਗਲਤੀਆਂ ਗੁਨਾਹ ਹੋ ਚੁੱਕੇ ਆ ਜਾਣੇ ਅਣਜਾਣੇ 'ਚ, ਤੇ ਉਹਨਾਂ ਨੂੰ ਬਖਸ਼ਾਉਣਾ ਸ਼ੁਰੂ ਕਰ ਦਿਓ। ਦੋ ਟਾਈਮ ਬੈਠ ਕੇ ਮਾਫੀ ਮੰਗਣੀ ਸ਼ੁਰੂ ਕਰ ਦਿਓ। ਕਈ ਇਨਸਾਨ ਗੁਨਾਹ ਕਰਦੇ ਨੇ, ਗਲਤੀ ਕਰਦੇ ਹੈ, ਜਾਣ ਕੇ ਵੀ ਜੇ ਕਰ ਲੈਂਦੇ ਆ, ਪਰ ਕਿਤੇ ਨਾ ਕਿਤੇ ਅੰਦਰੋਂ ਅੰਦਰੀ ਝੂਰਦੇ ਰਹਿੰਦੇ ਆ। ਆਪਣੇ ਆਪ 'ਚ ਤਾਂ ਸ਼ਰਮਿੰਦਾ ਇਨਸਾਨ ਉਹ ਹੁੰਦਾ ਹੀ ਹੁੰਦਾ ਹੈ ਜੇ ਝੂਠ ਬੋਲਦਾ ਜਾਂ ਕਿਸੇ ਨਾਲ ਕੁਛ ਮਾੜਾ ਕਰਦਾ ਹੈ, ਅਤੇ ਅੰਦਰੋਂ ਜੋ ਅੰਦਰ ਪਰਮਾਤਮਾ ਬੈਠਾ ਉਹ ਚੈਨ ਨਹੀਂ ਆਉਣ ਦਿੰਦਾ, ਕਿਉਂਕਿ ਗਲਤੀ ਕੀਤੀ ਹੈ, ਅੰਦਰੋਂ ਪਰਮਾਤਮਾ ਵਾਰ-ਵਾਰ ਠੋਕਰ ਮਾਰ ਰਿਹਾ ਅੰਦਰੋਂ,
ਵਾਰ-ਵਾਰ ਉਹ ਜ਼ਖਮਾਂ ਨੂੰ ਖਰੋਚ ਰਿਹਾ ਹੈ ਕਿ ਇਹ ਤੂੰ ਕੀ ਕੀਤਾ। ਸੋ ਜਿਹੜਾ ਅਸੀਂ ਅੰਦਰੋਂ ਅੰਦਰੀ ਦੁਖੀ ਹੋਣਾ, ਇਹਨੂੰ ਚੰਗਾ ਹੈ ਕਦੇ ਮਜਬੂਰੀ 'ਚ ਆ ਕੇ ਵੀ ਝੂਠ ਨਾ ਬੋਲੋ, ਸੱਚ ਦਾ ਸਾਥ ਦਿਓ, ਕਿਸੇ ਗਰੀਬ ਦੇ ਨਾਲ ਅਨਿਆਏ ਨਾ ਕਰੋ।
ਸੋ ਕਦੇ ਇਹ ਨਹੀਂ ਸੋਚਣਾ ਕਿ ਮੇਰੇ ਸਕੇ ਕਰੀਬੀ ਰਿਸ਼ਤੇ ਜਿਹੜੇ ਆ ਉਹ ਦੂਰ ਹੋ ਰਹੇ ਆ, ਮੇਰੇ ਤੋਂ ਟੁੱਟ ਰਹੇ ਆ, ਜੇ ਮੈਂ ਇਹ ਸੱਚ ਦਾ ਸਾਥ ਦਿੰਦਾ ਹਾਂ। ਸੋ ਇਹਨਾਂ ਗੱਲਾਂ ਦੀ ਕਦੇ ਪਰਵਾਹ ਨਾ ਕਰੋ। ਜਦੋਂ ਤੁਸੀਂ ਪਰਵਾਹ ਕਰਨ ਲੱਗ ਪੈਂਦੇ ਹੋ ਤਾਂ ਪਰਮਾਤਮਾ ਤੋਂ ਬਹੁਤ ਦੂਰ ਰਹਿ ਜਾਂਦੇ ਹੋ। ਜੇਕਰ ਤੁਸੀਂ ਪਰਮਾਤਮਾ ਨੂੰ ਆਪਣੇ ਨਜ਼ਦੀਕ ਸਮਝਦੇ ਹੋ, ਉਹਨੂੰ ਪਿਆਰ ਕਰਦੇ ਹੋ ਕਿ ਸੱਚਾ ਸਾਥੀ ਸਾਡਾ ਉਹ ਹੈ। ਕਹਿੰਦੇ ਕਿ ਜਿਸ ਦਿਨ ਬੰਦਾ ਸਰੀਰ ਛੱਡਦਾ ਆ, ਉਸ ਦਿਨ ਤੋਂ ਹੀ ਨਾਮ ਜਿਹੜਾ ਆ ਉਹ ਖਤਮ ਹੋ ਜਾਂਦਾ ਬੰਦੇ ਦਾ, ਅਤੇ ਹਜੇ ਘਰ ਵਿੱਚ ਹੀ ਮੁੱਕਿਆ ਪਿਆ ਹੁੰਦਾ ਬੰਦਾ, ਅਤੇ ਜਦੋਂ ਇੱਕ ਲਾਸ਼, ਇੱਕ ਬੋਡੀ ਕਹਿ ਕੇ ਉਹਨੂੰ ਬੁਲਾਇਆ ਜਾਂਦਾ ਆ, ਅਤੇ ਕੋਈ ਡਰਦਾ ਬਾਅਦ ਵਿੱਚ ਯਾਦ ਵੀ ਨਹੀਂ ਕਰਦਾ, ਅਤੇ ਸਿਰਫ ਉਸ ਸਮੇਂ ਉਹ ਪਰਮਾਤਮਾ ਹੁੰਦਾ। ਜਦੋਂ ਸਰੀਰ 'ਚੋਂ ਸਵਾਸ ਨਿਕਲਦੇ ਆ, ਉਸ ਸਮੇਂ ਫਿਰ ਰੂਹ ਉਹ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਦੀ ਆ ਆਲੇ ਦੁਆਲੇ ਜਦੋਂ ਦੇਖਦੀ ਆ ਕਿ ਹਰ ਕੋਈ ਮੇਰਾ ਪਰਾਇਆ ਸੀਗਾ, ਮੇਰਾ ਕੋਈ ਆਪਣਾ ਨਹੀਂ ਸੀਗਾ, ਜਿਨ੍ਹਾਂ ਨੂੰ ਮੈਂ ਆਪਣੇ ਸਮਝਦਾ ਰਿਹਾ। ਸੋ ਇਸ ਕਰਕੇ ਕਹਿੰਦੇ ਕਿ ਗੁਰੂ ਨੂੰ ਯਾਰ ਬਣਾਓ, ਗੁਰੂ ਨੂੰ ਮਾਪਾ ਬਣਾਓ, ਜਿਹਨੇ ਇੱਥੇ ਦਾ ਸਾਥ ਦੇਣਾ ਹੀ ਦੇਣਾ ਆ, ਉਸ ਦਰਗਾਹ ਵਿੱਚ ਵੀ ਜਾ ਕੇ ਸਾਡਾ ਸਹਾਰਾ ਬਣਨਾ ਹੈ, ਸਾਨੂੰ ਚੁਰਾਸੀ ਦੇ ਗੇੜ 'ਚੋਂ, ਜਮਾਂ ਦੀ ਮਾਰ 'ਚੋਂ ਛੁਡਾਉਣਾ ਹੈ। ਸੋ ਇਸ ਲਈ ਗੁਰੂ ਨੂੰ ਆਪਣਾ ਬਣਾਓ, ਗੁਰੂ ਤੋਂ ਬਗੈਰ ਕੋਈ ਨਹੀਂ ਹੈ। ਸਿਰਫ ਜੇ ਸੱਚਾ ਸਾਥੀ ਹੈ ਤੇ ਉਹ ਹੈ ਪਰਮਾਤਮਾ। ਇੱਥੇ ਅਸੀਂ ਇਹ ਮੋਹ ਦੀਆਂ ਤੰਦਾਂ ਜਿਹੜੀਆਂ ਜੋੜੀ ਬੈਠੇ ਹਾਂ, ਪਾਈ ਬੈਠੇ ਹਾਂ, ਇਹ ਸਾਡੀਆਂ ਬੇਕਾਰਾਂ ਹੈ। ਸੋ ਜਦੋਂ ਅਸੀਂ ਸੱਚੇ ਪਰਮਾਤਮਾ ਨਾਲ ਲਿਵ ਜੋੜਾਂਗੇ ਤਾਂ ਫਿਰ ਆਨੰਦ ਉਹਦੇ ਵਿੱਚ ਹੀ ਆਵੇਗਾ। ਸੋ ਇਹ ਤਾਂ ਰਿਸ਼ਤੇ ਦੁਨਿਆਵੀ ਨੇ, ਇਹਨਾਂ ਦੇ ਵਿੱਚ ਮੋਹ ਮਾਇਆ 'ਚ ਫਸ ਕੇ ਇਨਸਾਨ ਰੱਬ ਨੂੰ ਭੁਲਾਈ ਬੈਠਾ ਹੈ ਜੀ। ਰੱਬ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਜੀ। ਸੋ ਪਰਮਾਤਮਾ ਨੂੰ ਯਾਦ ਰੱਖੋ, ਰਿਸ਼ਤੇ ਵੀ ਨਿਭਾਓ, ਪਰ ਹਮੇਸ਼ਾ ਇੱਦਾਂ ਦੇ ਬਣ ਕੇ ਰਹੋ ਕਿ ਕਦੇ ਵੀ ਤੁਹਾਡੀ ਅੰਦਰ ਆਤਮਾ ਤੁਹਾਨੂੰ ਇਹ ਨਾ ਕਵੇ ਕਿ ਤੈਂ ਆਹ
ਇੱਥੇ ਗਲਤੀ ਕੀਤੀ ਹੈ। ਜਦੋਂ ਤੁਹਾਡਾ ਕਿਸੇ ਨਾਲ ਵੀ ਵਾਹ ਪੈਂਦਾ ਹੈ, ਕੋਈ ਵੀ ਕਿਤੇ ਵੀ ਗੱਲ ਚੱਲਦੀ ਹੈ, ਤਾਂ ਉੱਥੇ ਸੱਚ ਬੋਲ ਦੋਗੇ, ਤੁਹਾਡਾ ਅੰਦਰ ਸਾਫ਼ ਰਹੇਗਾ। ਚਾਹੇ ਉੱਥੇ ਤੁਸੀਂ ਗੁੱਸੇ ਦੇ ਵਿੱਚ ਜੋ ਮਰਜ਼ੀ ਹੀ ਕਿਉਂ ਨਾ ਕਹਿ ਦਿੱਤਾ ਹੋਵੇ, ਪਰ ਉਹ ਗੱਲਾਂ ਬਾਅਦ ਵਿੱਚ ਮਨ ਵਿੱਚ ਨਹੀਂ ਰਹਿਣਗੀਆਂ, ਮਨ ਸਾਫ਼ ਹੋ ਜਾਵੇਗਾ। ਸੋ ਜਦੋਂ ਅਸੀਂ ਇੱਧਰ ਉੱਧਰ ਦੀਆਂ ਇੱਕ ਦੋ ਲਾ ਕੇ ਦੱਸਦੇ ਹਾਂ ਤੇ ਮਨ ਅੰਦਰੋਂ ਅੰਦਰੀ ਕਿਤੇ ਨਾ ਕਿਤੇ ਬਹੁਤ ਭਾਰਾ ਬੋਝ ਚੱਕੀ ਫਿਰਦਾ ਹੈ। ਸੋ ਉਹ ਫਿਰ ਬੋਝ ਜੋ ਹੈ ਉਹ ਅਹਿਸਾਸ ਅੰਦਰ ਬੈਠਾ ਉਹ ਪਰਮਾਤਮਾ ਹੀ ਕਰਾ ਰਿਹਾ ਹੈ। ਸੋ ਇਸ ਲਈ ਇਹੋ ਜਿਹਾ ਕੋਈ ਕੰਮ ਨਾ ਕਰੋ ਜਿਹੜੀ ਤੁਹਾਨੂੰ ਆਪਣੇ ਆਪ 'ਚ ਸ਼ਰਮਿੰਦਗੀ ਹੋਵੇ, ਤੁਸੀਂ ਆਪਣੀਆਂ ਨਜ਼ਰਾਂ 'ਚ ਆਪ ਗਿਰੋ। ਦੂਸਰੇ ਮੂਹਰੇ ਸਹੀ ਹੋ ਸਕਦੇ ਆ ਗਲਤ ਰਸਤਾ ਫੜ ਕੇ, ਪਰ ਆਪਣੀਆਂ ਨਿਗਾਹ 'ਚ ਕਦੇ ਨਹੀਂ। ਸੋ ਜਦੋਂ ਤੁਹਾਡੇ ਵਿੱਚ ਇਹ ਗੁਣ ਆ ਜਾਣ ਕਿ ਅੰਦਰੋਂ ਅੰਦਰੀ ਸਾਨੂੰ ਕੋਈ ਪਛਤਾਵਾ ਨਹੀਂ ਹੈ, ਕੋਈ ਤਕਲੀਫ ਨਹੀਂ ਹੈ, ਅਸੀਂ ਸੱਚ ਦਾ ਸਾਥ ਦਿੱਤਾ, ਰਿਸ਼ਤਿਆਂ ਦੀ ਪਰਵਾਹ ਨਹੀਂ ਕੀਤੀ, ਤਾਂ ਫਿਰ ਸਮਝ ਲੈਣਾ ਉਹ ਮਾਲਕ ਦੀ ਅਸਲ ਕਿਰਪਾ ਰੂਹ 'ਤੇ ਹੋ ਚੁੱਕੀ ਹੈ ਜੀ। ਸੋ ਅੱਜ ਦਾ ਜੋ ਕਰਮ ਹੈ ਉਹ ਦੱਸ ਦਈਏ।
ਕਿ ਕੱਲ ਵੀਰਵਾਰ ਦੇ ਦਿਨ ਕਰਮ ਬਹੁਤਾ ਨਹੀਂ ਕਰ ਸਕਦੇ, ਜੇਕਰ ਚੌਂਕੀਆਂ ਦਾ ਨਹੀਂ ਪਤਾ ਕਿਸੇ ਨੂੰ,
ਤਾਂ ਸਿਰਫ ਇਹ ਦੋ ਤਰੀਕੇ ਦਾ ਪ੍ਰਸ਼ਾਦ ਤਿਆਰ ਕਰੋ ਕੱਲ ਦੇ ਦਿਨ। ਸੋ ਬਹੁਤਾ ਕਰਨ ਦੀ ਨਹੀਂ ਜ਼ਰੂਰਤ, ਜੇਕਰ ਨਹੀਂ ਸਮਝ ਵਿੱਚ ਗੱਲ ਆਉਂਦੀ ਜਾਂ ਫਿਰ ਨਹੀਂ ਇੰਨਾ ਕਰ ਸਕਦੇ, ਤਾਂ ਵੀਰਵਾਰ ਦਾ ਕੱਲ ਜੋ ਦਿਨ ਹੈ ਆ ਅੱਠ ਤਰੀਕ ਤੱਕ ਜਦੋਂ ਵੀ ਵੀਰਵਾਰ ਆਏਗਾ, ਸੋ ਉਸ ਤੋਂ ਪਹਿਲਾਂ ਪਹਿਲਾਂ ਜਾਣੀ ਤੁਸੀਂ ਵੀਰਵਾਰ ਦੇ ਦਿਨ ਕਰਮ ਕੀ ਕਰਨਾ ਹੈ ਕਿ ਨਿਆਜ਼ ਜੋ ਤਿਆਰ ਕਰਨੀ ਹੈ ਉਹ ਗੁੜ ਵਾਲੀ ਹੋਣੀ ਚਾਹੀਦੀ ਆ, ਤੇ ਨਿਆਜ਼ ਦੇ ਨਾਲ ਚੂਰਮਾ ਤਿਆਰ ਕਰਨਾ, ਉਹ ਵੀ ਸ਼ੱਕਰ ਪਾ ਲਓ ਜਾਂ ਗੁੜ ਹੀ ਕੁੱਟ ਕੇ ਪਾ ਲਓ, ਨਾਲ ਚੂਰੀ ਜ਼ਰੂਰ ਬਣਾਉਣੀ ਹੈ, ਚਾਹੇ ਦੋ ਫੁਲਕੇ ਹੀ ਤਿਆਰ ਕਰੋ, ਦੋ ਫੁਲਕਿਆਂ ਦੀ ਬਣਾਓ। ਸੋ ਇੰਨੇ 'ਚ ਹੀ ਪੀਰ ਖੁਸ਼ ਹੋ ਜਾਂਦੇ ਨੇ। ਗੁੜ ਵਾਲੀ ਨਿਆਜ਼ 'ਤੇ ਅਤੇ ਗੁੜ ਵਾਲੀ ਚੂਰੀ 'ਤੇ ਬਹੁਤ ਜਲਦ ਪੀਰਾਂ ਦੀ ਕਿਰਪਾ ਹੁੰਦੀ ਹੈ ਜੀ, ਖੁਸ਼ ਹੋ ਜਾਂਦੇ ਨੇ ਜੀ। ਸੋ ਇਸ ਤਰੀਕੇ ਦੇ ਨਾਲ ਕਰਮ ਕਰ ਲਓ ਜੀ ਕੱਲ੍ਹ ਦਾ ਦਿਨ। ਸੋ ਆਪ ਸਭ ਰੂਹਾਂ ਨੂੰ ਵੀਰਵਾਰ ਮੁਬਾਰਕ ਹੋਵੇ ਜੀ। ਸੋ ਪਰਮਾਤਮਾ ਸੇਵਾ ਕਰਨ ਦਾ ਮੌਕਾ ਆਪ ਹਰ ਇੱਕ ਨੂੰ ਦਿੰਦਾ ਰਹੇ ਤੇ ਤੁਸੀਂ ਸੇਵਾ ਕਰਦੇ ਰਹੋ ਤੇ ਅਸੀਂ ਵੀ ਕਰਦੇ ਰਹੀਏ ਜੀ। ਸੋ ਮਾਲਕ ਗਿਆਨ ਬਖਸ਼ਦਾ ਰਹੇਗਾ ਤੇ ਆਪਾਂ ਤੁਹਾਡੇ ਤੱਕ ਵੀਡੀਓ ਹਰ ਰੋਜ਼ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ ਜੀ। ਸੋ ਉਹਨਾਂ ਦੇ ਹੁਕਮ ਤੋਂ ਬਗੈਰ ਕੁਛ ਨਹੀਂ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।